ਗੁਰੂ ਜੀ ਸਵੇਰੇ ਜਲਦੀ ਉੱਠ ਜਾਂਦੇ, ਇਸ਼ਨਾਨ ਕਰਨ ਤੋਂ ਬਾਅਦ ਵਿਹਲੇ ਹੋ ਕੇ ਕੁਝ ਦੇਰ ਵੇਈ ਕੰਢੇ ਤੇ ਹੀ ਕਰਤਾਰ ਪੁਰਖ ਦਾ ਧਿਆਨ ਸਿਮਰਨ ਕਰਦੇ ਤੇ ਫਿਰ ਕੀਰਤਨ ਕਰਦੇ। ਭਾਈ ਮਰਦਾਨਾ ਰਬਾਬ ਵਜਾਉਂਦਾ। ਕੀਰਤਨ ਕਰਦੇ ਹੌਲੀ ਹੌਲੀ ਸੰਗਤ ਜੁੜਨ ਲੱਗ ਪਈ, ਜੋ ਦਿਨ ਬ ਦਿਨ ਵੱਧਦੀ ਚਲੀ ਗਈ। ਕੀਰਤਨ ਤੋਂ ਬਾਅਦ ਗੁਰੂ ਜੀ ਦਰਬਾਰ ਵਿੱਚ ਚਲੇ ਜਾਂਦੇ। ਅਗਰ ਕਿਸੇ ਦਾ ਕੋਈ ਕੰਮ ਦਰਬਾਰ ਵਿੱਚ ਰੁਕਿਆ ਹੁੰਦਾ ਤਾਂ ਗੁਰੂ ਜੀ ਕਰਵਾ ਦਿੰਦੇ। ਗੁਰੂ ਜੀ ਜੋ ਵੀ ਆਖਦੇ ਸਨ, ਨਵਾਬ ਦੌਲਤ ਖਾਨ ਉਸ ਤੇ ਆਸਾਨੀ ਨਾਲ ਮੋਹਰ ਲਗਾ ਦਿੰਦਾ ਸੀ। ਦੁਖੀਆਂ ਦੀਆਂ ਸ਼ਿਕਾਇਤਾਂ ਕਰਕੇ ਮੋਦੀਖਾਨੇ ਦੇ ਹਿਸਾਬ ਕਿਤਾਬ ਦੀ ਵਾਰ-ਵਾਰ ਪੜਤਾਲ ਹੋਣ ਕਾਰਨ ਨਾਨਕ ਜੀ ਦੇ ਮਨ ਦੇ ਵਿੱਚ ਉਪਰਾਮਤਾ ਆ ਚੁੱਕੀ ਸੀ। ਉਹਨਾਂ ਨੇ ਨਿਸ਼ਚਾ ਕਰ ਲਿਆ ਕਿ ਹੁਣ ਨੌਕਰੀ ਨਹੀਂ ਕਰਨੀ। ਇਹ ਨਿਰਣਾ ਲੈ ਕੇ ਇੱਕ ਦਿਨ ਵੇਈ ਨਦੀ ਤੇ ਇਸ਼ਨਾਨ ਕਰਨ ਗਏ ਤੇ ਵਾਪਸ ਨਾ ਮੁੜੇ। ਸੰਗੀ ਸਾਥੀ ਨਾਨਕ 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 ਕਹਿ ਕੇ ਬੁਲਾਉਣ ਲੱਗ ਪਏ। ਬੇਬੇ ਨਾਨਕੀ ਅਤੇ ਜੈ ਰਾਮ ਵੀ ਆ ਗਏ। ਨਗਰ ਵਿੱਚ ਰੌਲਾ ਪੈ ਗਿਆ। ਨਵਾਬ ਦੌਲਤ ਖਾਨ ਨੂੰ ਫਿਕਰ ਹੋਣ ਲੱਗੀ। ਉਸਨੇ ਦਰਿਆ ਵਿੱਚ ਜਾਲ ਸੁੱਟੇ, ਪਰ ਨਾਨਕ ਜੀ ਦਾ ਕੋਈ ਪਤਾ ਨਹੀਂ ਲੱਗਾ। ਪਰ ਬੇਬੇ ਨਾਨਕੀ ਸ਼ਾਂਤ ਸਨ। ਉਹਨਾਂ ਨੂੰ ਵਿਸ਼ਵਾਸ ਸੀ ਕਿ ਨਾਨਕ ਨੂੰ ਕੁਝ ਨਹੀਂ ਹੋ ਸਕਦਾ। ਗੁਰੂ ਨਾਨਕ ਦੇਵ ਜੀ ਦੇ ਗੁੰਮ ਹੋਣ ਨਾਲ ਦੁਖੀਆਂ ਨੂੰ ਹੋਰ ਵੀ ਮੌਕਾ ਮਿਲ ਗਿਆ ਕਿ ਉਹਨਾਂ ਨੂੰ ਬਦਨਾਮ ਕਰਨ ਲੱਗ ਪਏ। ਉਹਨਾਂ ਨੇ ਫਿਰ ਨਵਾਬ ਨੂੰ ਸ਼ਿਕਾਇਤ ਕੀਤੀ। ਨਵਾਬ ਨੇ ਫਿਰ ਇੱਕ ਵਾਰੀ ਹਿਸਾਬ ਕਿਤਾਬ ਦੀ ਪੜਤਾਲ ਕਰਨ ਦਾ ਹੁਕਮ ਦਿੱਤਾ, ਪਰ ਕੁਝ ਵੀ ਨਹੀਂ ਮਿਲਿਆ। ਬੇਬੇ ਨਾਨਕੀ ਦੇ ਬੋਲ ਸੱਚ ਹੋ ਗਏ ਤੇ ਗੁਰੂ ਜੀ ਤਿੰਨ ਦਿਨਾਂ ਬਾਅਦ ਨਦੀ ਦੇ ਵਿੱਚੋਂ ਬਾਹਰ ਨਿਕਲੇ ਤੇ ਤਿੰਨ ਦਿਨ ਦਾ ਸਮਾਂ ਗੁਰੂ ਜੀ ਨੇ ਪਰਮੇਸ਼ਵਰ ਦੇ ਦਰਬਾਰ ਵਿੱਚ ਬਿਤਾਏ। ਪਰਮੇਸ਼ਵਰ ਵੱਲੋਂ ਹੁਣ ਆਪ ਜੀ ਨੂੰ ਹੁਕਮ ਹੋਇਆ ਕਿ ਨਾਨਕ, ਅਸਾਂ ਤੈਨੂੰ ਆਪਣਾ ਸਰੂਪ ਦਿੱਤਾ ਹੈ, ਗਿਆਨ ਦਿੱਤਾ ਹੈ। ਇਹ ਗਿਆਨ ਇੱਕ ਜਗ੍ਹਾ ਬਹਿ ਕੇ ਵੰਡਣ ਦੀ ਜਗ੍ਹਾ ਸਾਰੇ ਸੰਸਾਰ ਦੇ ਵਿੱਚ ਵੰਡ। ਸਭ ਨੂੰ ਇਸ ਦੀ ਲੋੜ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਵੈਰ ਵਿਰੋਧਤਾ, ਈਰਖਾ, ਝੂਠ, ਹੰਕਾਰ ਤੇ ਪਾਪਾਂ ਦੀ ਅਗਨੀ ਵਿੱਚ ਸੜ ਰਹੀ ਹੈ। ਉਸ ਨੂੰ ਅੰਮ੍ਰਿਤ ਉਪਦੇਸ਼ ਦੇ ਕੇ ਠੰਡ ਪਾਓ ਅਤੇ ਸੰਸਾਰੀ ਜੀਵਾਂ ਨੂੰ ਸੱਚ, ਧਰਮ, ਸੇਵਾ, ਪਿਆਰ ਤੇ ਪਰਉਪਕਾਰ ਵਾਲੀ ਸੁੱਚੀ ਰਹਿਣੀ ਸਿਖਾਓ। ਪੁਰਾਤਨ ਜਨਮ ਸਾਖੀ ਵਿੱਚ ਦਰਜ ਹੈ ਕਿ ਨਾਨਕ ਜੀ ਨੂੰ ਪਰਮਾਤਮਾ ਵੱਲੋਂ ਹੁਕਮ ਹੋਇਆ, ਨਾਨਕ, ਜਿਸ ਉੱਪਰ ਤੇਰੀ ਨਜ਼ਰ, ਉਸ ਉੱਪਰ ਮੇਰੀ ਨਜ਼ਰ। ਮੇਰਾ ਨਾਮ ਪਾਰਬ੍ਰਹਮ ਅਤੇ ਤੇਰਾ ਨਾਮ ਗੁਰੂ ਪਰਮੇਸ਼ਵਰ। ਤਿੰਨ ਦਿਨ ਬਾਅਦ ਜਦੋਂ ਵੇਈ ਨਦੀ ਵਿੱਚੋਂ ਗੁਰੂ ਜੀ ਬਾਹਰ ਆਏ ਤਾਂ ਉਹਨਾਂ ਦੇ ਚਿਹਰੇ ਉੱਪਰ ਅਨੋਖਾ ਨੂਰ ਸੀ ਤੇ ਨੈਣਾਂ ਵਿੱਚ ਵੀ ਨਾਮ ਦੀ ਖੁਮਾਰੀ ਚੜ੍ਹੀ ਹੋਈ ਸੀ। ਜਦੋਂ ਆਪ ਨਗਰ ਪਹੁੰਚੇ ਤਾਂ ਸਾਰੇ ਪਾਸੇ ਉਹਨਾਂ ਦੇ ਆਉਣ ਦੀ ਚਰਚਾ ਹੋਣ ਲੱਗ ਪਈ। ਲੋਕ ਕਹਿਣ ਲੱਗੇ, ਨਾਨਕ ਤਾਂ ਕੁਝ ਹੋਰ ਹੀ ਬਣ ਗਿਆ ਹੈ। ਡੇਰੇ ਵਿੱਚ ਆ ਕੇ।